ਦੱਸੋ ਵੀ ਪਹਿਲੀ ਵਾਰੀ ਨਿਸ਼ਾਨ ਸਾਹਿਬ ਕਦੋਂ ਝੂਲਿਆ? ਮੈਂ ਕਿਹਾ, ਤੇਰਾ ਸਵਾਲ ਗਲਤ ਹੈ। ਕਹਿੰਦਾ, ਜੀ ਗਲਤ ਕੀ ਹੈ? ਮੈਂ ਕਿਹਾ, ਤੇਰਾ ਸਵਾਲ ਸਹੀ ਨਹੀਂ ਜਿਹੜਾ ਤੂੰ ਪੁੱਛ ਰਿਹਾ ਹੈ। ਉਹ ਫੇਰ ਆ ਗਿਆ ਉੱਠ ਕੇ ਸੰਗਤ ਵਿੱਚੋਂ, ਆਣ ਕੇ ਕਹਿੰਦਾ, ਭਾਈ ਸਾਹਿਬ ਜੀ, ਮੈਂ ਬੜਿਆਂ ਢਾਡੀਆਂ ਨੂੰ ਪੁੱਛਿਆ, ਮੈਂ ਅਕਸਰ ਇਹ ਸਵਾਲ ਕਰਦਾ ਰਹਿੰਦਾ ਕਿ ਪਹਿਲੀ ਵਾਰੀ ਨਿਸ਼ਾਨ ਸਾਹਿਬ ਕਦੋਂ ਝੂਲਿਆ, ਤੇ ਮੈਂ ਤੁਹਾਨੂੰ ਵੀ ਇਹੋ ਪੁੱਛ ਰਿਹਾ ਭਈ ਜੇ ਤੁਹਾਨੂੰ ਪਤਾ ਤੇ ਦੱਸ ਦਿਓ। ਮੈਂ ਕਿਹਾ, ਸੈਕਟਰੀ ਸਾਹਿਬ, ਇਹਦਾ ਸਵਾਲ ਸਹੀ ਨਹੀਂ ਤੇ ਤਾਂ ਮੈਂ ਜਵਾਬ ਨਹੀਂ ਦਿੰਦਾ। ਉਹ ਕਹਿੰਦਾ, ਜੀ ਗਲਤ ਕੀ ਹੈ? ਇਹਨੇ ਪੁੱਛਿਆ ਵੀ ਨਿਸ਼ਾਨ ਸਾਹਿਬ ਕਦੋਂ ਝੂਲਿਆ, ਤੁਸੀਂ ਦੱਸ ਦਿਓ। ਮੈਂ ਕਿਹਾ, ਗਲਤ ਇਹ ਆ ਵੀ ਇਹਨੇ ਇਹ ਨਹੀਂ ਵਿੱਚ ਲਿਖਿਆ ਭਈ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਕਦੋਂ ਝੂਲਿਆ। ਇਹਨੇ ਇਹ ਵੀ ਨਹੀਂ ਲਿਖਿਆ ਭਈ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਕਦੋਂ ਝੂਲਿਆ। ਇਹਨੇ ਇਹ ਵੀ ਨਹੀਂ ਲਿਖਿਆ ਭਈ ਚਿੱਟੇ ਰੰਗ ਦਾ, ਸਫੈਦ ਰੰਗ ਦਾ ਨਿਸ਼ਾਨ ਸਾਹਿਬ ਕਦੋਂ ਝੂਲਿਆ। ਤੇ ਜਿੰਨਾ ਚਿਰ ਉੱਤੇ ਰਕਮ ਨਾ ਸਹੀ ਲਿਖੀ ਹੋਵੇ, ਜਵਾਬ ਥੱਲੇ ਸਹੀ ਨਹੀਂ ਆਉਂਦਾ, ਜੋੜ ਸਹੀ ਨਹੀਂ ਆਉਂਦਾ। ਤੇ ਜੇ ਮੈਂ ਇਹਨੂੰ ਤਰੀਕ ਦੱਸ ਦਿੱਤੀ ਭਈ ਨੀਲੇ ਨਿਸ਼ਾਨ ਸਾਹਿਬ ਦੀ, ਤੇ ਇਹ ਕਹੂਗਾ ਵੀ ਮੈਂ ਤੇ ਪੀਲੇ ਦੀ ਪੁੱਛਦਾ, ਤੇ ਜੇ ਮੈਂ ਪੀਲੇ ਵਾਲੀ ਦੱਸੂਗਾ ਤੇ ਇਹ ਕਹੂ ਮੈਂ ਸਫੈਦ ਵਾਲੀ ਪੁੱਛਦਾ, ਤੇ ਹੁਣ ਮੈਂ ਜਵਾਬ ਕਿਹੜਾ ਦਵਾਂ? ਉਹ ਅੱਗੋਂ ਉੱਠ ਕੇ ਕਹਿੰਦਾ, ਬਾਬਾ ਜੀ, ਤਿੰਨੇ ਹੀ ਦੱਸ ਦਿਓ। ਮੈਂ ਕਿਹਾ, ਤੂੰ ਇੱਕੇ ਡੱਗੇ ਪਿੰਡ ਮੰਗਣਾ ਚਾਹੁੰਦਾ ਹੈ? ਕਹਿੰਦਾ, ਜੀ ਇੱਕੇ ਵਾਰ ਦੱਸ ਦਿਓ ਬਾਬਾ ਜੀ, ਤੁਸੀਂ ਸਾਰੇ ਹੀ ਦੱਸ ਦਿਓ। ਕਈ ਸਰੋਤੇ ਸਾਨੂੰ ਇਹੋ ਜਿਹੇ ਮਿਲ ਜਾਂਦੇ ਆ ਵੀ ਉਹਨਾਂ ਦੇ ਮਨ ਵਿੱਚ ਭਾਵਨਾ ਹੁੰਦੀ ਵੀ ਕੁਝ ਨਾ ਕੁਝ ਨਵਾਂ ਸਿੱਖ ਲਈਏ। ਮੈਂ ਬੇਨਤੀ ਕਰਾਂਗਾ, ਸਭ ਤੋਂ ਪਹਿਲੀ ਵਾਰੀ ਕਿੱਥੇ ਨਿਸ਼ਾਨ ਸਾਹਿਬ ਝੂਲਿਆ, ਇਹ ਗੱਲ ਸਾਨੂੰ ਯਾਦ ਰੱਖਣੀ ਪਵੇਗੀ। ਗੋਇੰਦਵਾਲ ਸਾਹਿਬ ਦੀ ਧਰਤੀ ਅੰਦਰ ਗੁਰੂ ਅਮਰਦਾਸ ਜੀ ਨੇ ਜਦੋਂ ਬਾਉਲੀ ਸਾਹਿਬ ਦਾ ਟੱਪ ਲਗਾਇਆ ਨਾ, ਉਦੋਂ ਪਰਮਹੰਸ ਭਾਈ ਪਾਰੋਂ ਜੀ ਡੱਲੇ ਪਿੰਡ ਵਾਲਾ, ਉਹਨੇ ਸਫੈਦ ਰੰਗ ਦਾ, ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਤੇ ਸੁਨੇਹਾ ਇਹ ਸੀ ਵੀ ਇਹ ਅਮਨ ਹੈ, ਸ਼ਾਂਤੀ ਹੈ, ਸਫੈਦ ਰੰਗ ਦੇ ਥੱਲੇ ਸਭਨਾਂ ਨੂੰ ਇਕੱਠੇ ਹੋਣਾ ਪਵੇਗਾ। ਤੇ ਅਕਬਰ ਬਾਦਸ਼ਾਹ ਵੀ ਆ ਕੇ ਲੰਗਰ ਛਕ ਕੇ ਗਿਆ। ਦੂਜਾ ਨਿਸ਼ਾਨ ਸਾਹਿਬ ਕਿੱਥੇ ਝੂਲਿਆ? ਦੂਜਾ ਨਿਸ਼ਾਨ ਸਾਹਿਬ 1609 ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਧਰਤੀ ਉੱਤੇ ਦੋ ਨਿਸ਼ਾਨ ਸਾਹਿਬ ਇਕੱਠੇ ਝੁੱਲੇ ਸਨ, ਜਿਨ੍ਹਾਂ ਨੂੰ ਅਸੀਂ ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਕਹਿੰਦੇ ਆ। ਉਹ ਕੇਸਰੀ ਰੰਗ ਦੇ ਝੁੱਲੇ ਸੀ। ਗੱਜ ਕੇ ਆਖੋ ਸਤਿਨਾਮ। ਤੇ ਤੀਸਰੀ ਵਾਰੀ ਆਨੰਦਪੁਰ ਸਾਹਿਬ ਦੀ ਧਰਤੀ ਅੰਦਰ 30 ਮਾਰਚ 1699 ਦੀ ਵਿਸਾਖੀ ਉੱਤੇ ਜਦੋਂ ਖਾਲਸਾ ਸਾਜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਸ ਦਿਨ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਕੇਸਗੜ੍ਹ ਦੀ ਧਰਤੀ ਅੰਦਰ ਝੁੱਲਿਆ ਸੀ। ਸਾਨੂੰ ਯਾਦ ਹੋਣਾ ਚਾਹੀਦਾ ਸੀ, ਸਿੱਖਾਂ ਦੇ ਬੱਚੇ ਆ। ਕੱਲਾ ਇਹ ਥੋੜਾ ਵੀ ਥੋੜੇ ਬਹੁਤੇ ਪੈਸੇ ਦਿੱਤੇ, ਉਗਰਾਹੀ ਦੇ ਦਿੱਤੀ, ਜਲੇਬ ਕੱਢ ਲਏ, ਆਪਾਂ ਲੰਗਰ ਤਿਆਰ ਕਰ ਲਿਆ, ਢਾਡੀਆਂ ਨੂੰ ਵੀ ਬੁਲਾ ਲਿਆ, ਉਹ ਵਿਚਾਰੇ ਆ ਗਏ, ਸਰੰਗੀ ਵਧੀਆ ਵੱਜੀ ਸੀ, ਕਿਸੇ ਨੇ ਕਹਿਣਾ ਬੜਾ ਸੋਹਣਾ ਗਾਉਂਦੇ ਸੀ, ਕਿਸੇ ਨੇ ਕਹਿਣਾ ਅੱਛਾ ਉਹ ਯਾਰ ਵੇਖਿਆ ਠੀਕ ਹੀ ਸੀਗੇ ਪੱਧਰੇ ਜਿਹੇ ਵਿਚਾਰੇ, ਕਿਸੇ ਨੇ ਕੁਝ, ਮਤਲਬ ਤਰ੍ਹਾਂ ਤਰ੍ਹਾਂ ਦੀਆਂ ਆਪਾਂ ਗੱਲਾਂ ਤੇ ਕਰ ਸਕਦੇ ਹਾਂ, ਪਰ ਅਸੀਂ ਇਹ ਜ਼ਰੂਰ ਕੋਸ਼ਿਸ਼ ਕਰੀਏ ਵੀ ਸਾਡਾ ਵਿਰਸਾ ਹੈ।
ਸਾਡਾ ਵਿਰਸਾ ਹੈ, ਸਿੱਖੀ ਹੈ, ਸਿੱਖੀ ਦੇ ਨਿਸ਼ਾਨ ਹੈ, ਸਿੱਖੀ ਦੇ ਕੁਝ ਅੰਗ ਨੇ, ਉਹਨਾਂ ਬਾਰੇ ਜੇ ਸਾਨੂੰ ਗਿਆਨ ਹੋਵੇਗਾ ਤੇ ਅਸੀਂ ਸਿੱਖ ਅਖਵਾ ਸਕਦੇ, ਵਰਨਾ ਕੁਝ ਵੀ ਨਹੀਂ। ਸਭ ਤੋਂ ਪਹਿਲੀ ਵਾਰੀ ਕਿੱਥੇ ਨਿਸ਼ਾਨ ਸਾਹਿਬ ਝੂਲਿਆ, ਇਹ ਗੱਲ ਸਾਨੂੰ ਯਾਦ ਰੱਖਣੀ ਪਵੇਗੀ। ਗੋਇੰਦਵਾਲ ਸਾਹਿਬ ਦੀ ਧਰਤੀ ਅੰਦਰ ਗੁਰੂ ਅਮਰਦਾਸ ਜੀ ਨੇ ਜਦੋਂ ਬਾਉਲੀ ਸਾਹਿਬ ਦਾ ਟੱਪ ਲਗਾਇਆ ਨਾ, ਉਦੋਂ ਪਰਮਹੰਸ ਭਾਈ ਪਾਰੋਂ ਜੀ ਡੱਲੇ ਪਿੰਡ ਵਾਲਾ, ਉਹਨੇ ਸਫੈਦ ਰੰਗ ਦਾ, ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਤੇ ਸੁਨੇਹਾ ਇਹ ਸੀ ਵੀ ਇਹ ਅਮਨ ਹੈ, ਸ਼ਾਂਤੀ ਹੈ, ਸਫੈਦ ਰੰਗ ਦੇ ਥੱਲੇ ਸਭਨਾਂ ਨੂੰ ਇਕੱਠੇ ਹੋਣਾ ਪਵੇਗਾ। ਤੇ ਅਕਬਰ ਬਾਦਸ਼ਾਹ ਵੀ ਆ ਕੇ ਲੰਗਰ ਛਕ ਕੇ ਗਿਆ। ਦੂਜਾ ਨਿਸ਼ਾਨ ਸਾਹਿਬ ਕਿੱਥੇ ਝੂਲਿਆ? ਦੂਜਾ ਨਿਸ਼ਾਨ ਸਾਹਿਬ 1609 ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਧਰਤੀ ਉੱਤੇ ਦੋ ਨਿਸ਼ਾਨ ਸਾਹਿਬ ਇਕੱਠੇ ਝੁੱਲੇ ਸਨ, ਜਿਨ੍ਹਾਂ ਨੂੰ ਅਸੀਂ ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਕਹਿੰਦੇ ਆ। ਉਹ ਕੇਸਰੀ ਰੰਗ ਦੇ ਝੁੱਲੇ ਸੀ। ਗੱਜ ਕੇ ਆਖੋ ਸਤਿਨਾਮ। ਤੇ ਤੀਸਰੀ ਵਾਰੀ ਆਨੰਦਪੁਰ ਸਾਹਿਬ ਦੀ ਧਰਤੀ ਅੰਦਰ 30 ਮਾਰਚ 1699 ਦੀ ਵਿਸਾਖੀ ਉੱਤੇ ਜਦੋਂ ਖਾਲਸਾ ਸਾਜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਸ ਦਿਨ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਕੇਸਗੜ੍ਹ ਦੀ ਧਰਤੀ ਅੰਦਰ ਝੁੱਲਿਆ ਸੀ। ਸਾਨੂੰ।